ਹਾਂ ਵੀ, ਝਾਰ ਵੇਚਣੀ ਤੂੰ?
ਹਾਂ, ਵੇਚਣੀ ਆ। ਆ ਬਈ, ਆ ਦੋ ਢੇਰੀਆਂ।
ਠੀਕ ਆ।
ਵੇਖ ਲੈ, ਨਿਰੇ ਦਾਣੇ ਈ ਆ। ਮਾੜੀ ਮੋਟੀ ਵਿੱਚ ਕਣੀ ਆ।
ਹਾਂ, ਤੇ ਕਿੰਨੇ ਪੈਸੇ ਇਹਦੇ?
ਇਹ 10,000 ਰੁਪਈਆ।
ਨਹੀਂ ਨਹੀਂ ਯਾਰ, ਇੰਨੇ ਨਹੀਂ, ਕੁੱਲ ਮਿਲਾ ਕੇ ਰੁਪਈਆ ਦੇਣਾ ਇਹਦਾ 2000।
ਨਹੀਂ ਯਾਰ, 10,000 ਰੁਪਈਆ ਵਾ ਯਾਰ, ਇੰਨੇ ਚ ਨਿਰੇ ਦਾਣੇ ਆ।
ਨਹੀਂ ਨਹੀਂ ਯਾਰ, 2000 ਰੁਪਈਆ ਜਾਇਜ਼ ਆ।
ਨਹੀਂ ਨਹੀਂ, ਹੋਰ ਵੱਧ ਯਾਰ।
ਕੁੱਲ ਮਿਲਾ ਕੇ ਰੇਟ ਤੈਨੂੰ ਸਹੀ ਲਾਵਾਂ ਤੇ ਇਹਦਾ 3000 ਰੁਪਈਆ ਦੇਣਾ, ਏਦੂੰ ਗਾਂਹ ਨਹੀਂ ਕਰ ਸਕਦਾ।
ਨਹੀਂ ਯਾਰ, ਇਹ ਤੂੰ ਜਮਾਂ ਹੀ ਥੱਲੇ ਆ ਗਿਆ। ਮੇਰਾ ਮੁੰਡਾ ਮੰਗਦਾ ਮੈਥੋਂ 6 ਵਾਲਾ ਫੋਨ।
ਅੱਛਾ।
ਮੈਂ ਉਹਨੂੰ ਫੋਨ ਲੈ ਕੇ ਦੇਣਾ।
ਅੱਛਾ।
ਤੇ ਮੈਂ ਕਿਹਾ ਚੱਲ ਵੇਚ ਕੇ ਪੈਸੇ ਇਕੱਠੇ ਹੋ ਜਾਣਗੇ, ਕੁਛ ਇੱਧਰੋਂ ਉੱਧਰੋਂ ਕਰਾਂਗੇ, ਤੈਨੂੰ ਲੈ ਦਿਆਂਗੇ ਯਾਰ, ਜਿਹੜਾ ਪੰਗਾ ਛੇੜਿਆ।
ਉਹ ਤਾਂ ਗੱਲ ਸਹੀ ਏ।
ਹਾਂ।
ਪਰ
ਚੱਲ ਤੇਰੀ ਨਾ ਮੇਰੀ 5000 ਦੀ ਲੈ ਜਾ।
ਨਹੀਂ ਨਹੀਂ ਯਾਰ, ਕੁੱਲ ਮਿਲਾ ਕੇ ਇਹਦਾ 3000 ਰੁਪਈਆ ਦੇਣਾ ਏ।
ਅੱਛਾ।
ਲੈਣੀ ਹੈ ਲੈ ਲਾ।
ਨਹੀਂ ਨਹੀਂ। ਨਹੀਂ ਯਾਰ, 5000 ਰੁਪਈਆ ਦੇ ਦੇ।
ਨਹੀਂ ਨਹੀਂ, 5000 ਤਾਂ ਬਹੁਤ ਜ਼ਿਆਦਾ ਯਾਰ।
ਫਿਰ ਮੈਂ ਨਗਦ ਲਊਂ 3000।
ਚੱਲ ਨਗਦ ਦੇ ਦਾਂਗੇ ਤੈਨੂੰ।
ਚੱਲ ਠੀਕ ਆ, ਲਿਆ ਰੇਹੜੀ ਤੇ ਲੈ ਜਾ ਲੱਦ ਕੇ।
ਲੈ।
ਠੀਕ ਆ?
ਕੋਈ ਨਹੀਂ।
ਤੇਰੀ ਮੇਰੇ ਪੱਕਾ ਹੋ 3000 ਰੁਪਈਆ ਵਾ ਦੇ ਦੇ।
ਠੀਕ ਹੈ, ਠੀਕ। ਠੀਕ। ਫੋਨ ਹੈਗਾ ਯਾਰ।
ਮੇਰੇ ਮੁੰਡੇ ਨੂੰ ਫੋਨ ਲਾ ਦੇ, ਮੈਨੂੰ ਲੈ ਜਾਊਗਾ। ਮਸਾਂ ਅੱਜ 13 ਦਿਨਾਂ ਬਾਅਦ ਵਿਹਲਾ ਹੋਇਆ।
ਨੰਬਰ ਬੋਲ ਯਾਰ ਬਾਈ।
ਨੰਬਰ ਹੈਗਾ ਉਹਦਾ 9 7 6 2 1 0 8 7।
9 7 6 2 1 0 8 7। ਮਾੜਾ ਲਾ ਦਾਂ ਚੈੱਕ ਕਰ।
ਹਾਂ, ਲਾ ਦੇ, ਲਾ ਦੇ।
ਹੈਲੋ।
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 ਹਾਂ ਜੀ।
ਮੈਂ ਕਿਹਾ ਦਾਣੇ ਤੁਲ ਗਏ ਆਪਣੇ, ਮੈਨੂੰ ਲੈ ਜਾ ਆ ਕੇ।
ਤੁਲ ਗਏ?
ਹਾਂ, ਵਿਹਲਾ ਹੋ ਗਿਆ ਮੈਂ।
ਚੱਲ ਕੋਈ ਨਹੀਂ।
ਤੂੰ ਤਾਂ ਮੇਰਾ ਸਾਲਾ ਕਹਿਣਾ ਦਾਣਾ ਮੰਡੀ 'ਚ ਹੀ ਬੈਠਾ ਰਹਿ, ਮੈਂ ਵਿਹਲਾ ਮਸਾਂ ਹੋਇਆ 13-14 ਦਿਨਾਂ ਬਾਅਦ, ਲੈ ਜਾ ਆ ਕੇ ਪੁੱਤ ਸ਼ੇਰ ਬਣਿਆ।
ਚੱਲ ਕੋਈ ਨਹੀਂ,
ਆਉਣਾ ਮੈਂ। ਝਾਰ ਵੀ ਵੇਚਤੀ ਤੇਰੀ ਮੈਂ, ਤੂੰ ਛੇਤੀ ਆ ਜਾ ਲੈਣ ਮੈਨੂੰ।
ਆਉਣਾ, ਆਉਣਾ, ਆਉਣਾ।
ਆ ਜਾ। ਲੈ ਬਾਈ।
ਚਲੋ,
ਠੀਕ ਆ ਗੱਲ। ਓਕੇ। ਅੱਜ ਲੈਨੇ ਬੁੱਢੇ ਤੋਂ ਆ। ਲੈ ਹੁਣ ਆਈ ਫੋਨ ਜੋਗੇ।
ਆ ਤਾਂ ਗਿਆ।
ਕਿਵੇਂ ਆ?
ਆ ਗਿਆ?
ਆ ਗਿਆ, ਆ ਗਿਆ। ਬੰਨ੍ਹ ਲਿਆ?
ਹਾਂ।
ਵੇਚਤਾ?
ਵੇਚਤਾ।
ਐਂ ਕਰ ਹੁਣ
ਆ ਪਹਿਲਾਂ ਮੇਰੀ ਦਾਰੂ ਵਾਲੀ ਪੈਪਸੀ ਫੜ।
ਇਹ ਮੈਂ ਫੇਰ ਫੜੂੰ, ਪਹਿਲਾਂ ਪੈਸੇ ਦੇ।
ਉਹ ਘਰੇ ਜਾ ਕੇ ਲੈ ਲਈਂ।
ਨਾ, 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 ਮੈਂ ਤੈਨੂੰ ਪਹਿਲਾਂ ਵਾਅਦਾ ਕੀਤਾ ਸੀ, ਮੈਂ ਆਈਫੋਨ ਲੈਣਾ ਤੇ ਮੈਂ ਲੈਣਾ।
ਉਹ ਦਵਾ ਦੂੰਗਾ, ਘਰੇ ਜਾ ਕੇ ਲੈ ਲਈਂ ਪੈਸੇ।
ਨਾ, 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 ਮੈਂ ਤਾਂ ਆਈਫੋਨ ਹੀ ਲੈਣਾ।
ਚੱਲਿਆ ਲੈ ਲਾ।
ਚੱਲਿਆ ਤਾਂ ਅਗਲਾ ਤਰੋਂ ਕੱਢ ਕੇ ਵੇਚਦਾ ਜਮਾਂ ਐ ਕਬਾੜ ਕਰਕੇ। ਮੈਂ ਨਹੀਂ ਲੈਣਾ ਚੱਲਿਆ ਚੁੱਲਿਆ। ਮੈਂ ਤਾਂ ਨਵਾਂ ਹੀ ਲੈਣਾ। ਉਹ ਲੈਣਾ ਜਿਹੜਾ ਹੁਣ ਲਾਂਚ ਹੋਇਆ 17। ਸਾਰੇ ਮੇਰੇ ਬੇਲੀਆਂ ਕੋਲੇ ਉਹੀ ਆ।
ਤੇਰੇ 17 ਦਾ ਤਾਂ ਮੈਨੂੰ ਪਤਾ ਨਹੀਂ, ਤੂੰ ਮੈਨੂੰ ਬਹਾਏਂਗਾ ਠੰਡੇ ਪਾਣੀ 'ਚ ਲੱਗਦਾ। ਮੇਰੀ ਗੱਲ ਸੁਣ ਪੁੱਤ।
ਹਾਂ।
ਗੁੱਸਾ ਨਾ ਕਰੀਂ। ਫੋਨ ਤਾਂ ਨਹੀਂ, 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 ਫੋਨ ਲੈ ਲਾਂਗੇ ਆਪਾਂ ਬਾਸਮਤੀ 'ਚ।
ਉਹੀ ਗੱਲ ਨਾ ਕਰਦੀਂ, ਮੈਂ ਤੈਨੂੰ ਦੱਸਤਾ। ਹਾਂ।
ਹੁਣ ਤਾਂ ਕੇਰਾਂ ਤੇਰੇ ਉਹ ਡੱਡੂ ਜਿਹੇ ਚਾਰਜਰ ਜੋਗੇ ਵੱਟੇ ਆ, ਮੈਂ ਤਾਂ
ਜਾ ਯਾਰ, ਮੈਂ ਨਹੀਂ ਲੈ ਲੂ ਕੇ ਜਾਂਦਾ ਤੈਨੂੰ, ਆਪਦਾ ਆ ਜੀਂ ਜਦੋਂ ਮਰਜ਼ੀ।
ਲੈ, ਲੈ ਤਾਂ ਜਾ ਨਾਲ।
ਨਾ, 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 ਜਦੋਂ ਮਰਜ਼ੀ ਆ ਜੀਂ।
ਉਹ ਨਾਲ ਤਾਂ ਲੈ ਜਾ।
ਨਾ, ਨਾ।
ਜਦੋਂ ਜੰਮਿਆ ਸੀ ਨਾ, ਤੇ ਇਹਦੀ ਮਾਂ ਨੇ ਨਾਂ ਰੱਖਤਾ ਚਿਰਾਗ, ਕਹਿੰਦੀ ਮੇਰਾ ਪੁੱਤ ਚਿਰਾਗ ਆ ਗਿਆ। ਇਹ ਤਾਂ ਮੇਰਾ ਸਾਲਾ ਮੈਨੂੰ ਬੁਝਾਉਣ ਨੂੰ ਫਿਰਦਾ। ਫਿੱਟੇ ਮੂੰਹ ਇਹੋ ਜਿਹੀ ਗੰਦੀ ਔਲਾਦ ਦੇ। ਮਣਾ ਤੁਰ ਕੇ ਹੀ ਜਾਣਾ ਪੈਣਾ।